ਪੰਜਾਬ ਦੇ ਪਿੰਡਾਂ ਦੀ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ Acquire ਹੋਣ ਜਾ ਰਹੀ ਹੈ ਤੇ ਤੁਹਾਨੂੰ ਵੀ ਦੱਸ ਦਿੰਦੇ ਹਾਂ ਕਿ ਅਖੀਰ ਕਿਹੜਾ ਪਿੰਡ ਲਿਸਟ ਵਿੱਚ ਹੈ। ਸਾਰੇ ਹੰਬੜਾ, ਮੁੱਲਾਪੁਰ, ਜੋਧਾ, ਮੋਗਾ ਏਰੀਏ ਦੇ ਪਿੰਡ ਗਲਾਡਾ ਦੀ ਨਜ਼ਰ ਦੇ ਵਿੱਚ ਨੇ ਤੇ ਲੁਧਿਆਣਾ ਜ਼ਿਲ੍ਹੇ ਦੇ ਅਰਬਨ ਅਸਟੇਟ ਲਈ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ Acquire ਕਰਨ ਦੀ ਯੋਜਨਾ ਦਾ ਵਿਰੋਧ ਵੀ ਸ਼ੁਰੂ ਹੋ ਗਿਆ। ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਦਾ ਪ੍ਰੋਜੈਕਟ ਵਿੱਚ ਬੱਤੀ ਪਿੰਡਾਂ ਦੀ ਜ਼ਮੀਨ ਆ ਰਹੀ ਹੈ। ਇਸ ਯੋਜਨਾ ਦੇ ਤਹਿਤ Acquire ਕੀਤੀ ਜਾਣ ਵਾਲੀ ਜ਼ਮੀਨ ਮੁੱਲਾਪੁਰ ਦਾਖਾ ਹਲਕੇ ਵਿੱਚ ਪੈਂਦੀ ਹੈ, ਜਦਕਿ ਹਿੱਸਾ ਜਗਰਾਉਂ ਹਲਕੇ ਨਾਲ ਜੁੜਿਆ ਹੋਇਆ ਹੈ। ਜ਼ਮੀਨ Acquire ਕਰਨ ਸ਼ੁਰੂ ਤੋਂ ਪਹਿਲਾਂ ਹੀ ਸੰਬੰਧਿਤ ਪਿੰਡਾਂ ਵਿੱਚ ਵਿਰੋਧ ਸ਼ੁਰੂ ਹੋ ਗਿਆ ਹੈ। ਪਿੰਡਾਂ ਵਿੱਚ ਇਕੱਤਰਤਾ ਕਰਕੇ ਜ਼ਮੀਨ ਨਾ ਦੇਣ ਦੇ ਮਤੇ ਪਾਸ ਕੀਤੇ ਜਾ ਰਹੇ ਨੇ। ਹਲਕਾ ਦਾਖਾ ਤੋਂ ਅਕਾਲੀ ਵਿਧਾਇਕ ਮਨਪ੍ਰੀਤ ਇਆਲੀ ਵੀ ਇਸ ਦੇ ਖਿਲਾਫ ਡਟ ਕੇ ਖੜੇ ਨੇ। ਉਹਨਾਂ ਨੇ ਕਿਸਾਨਾਂ ਨਾਲ ਖੜਨ ਤੇ ਸਰਕਾਰ ਦੇ ਅਜਿਹੇ ਕਦਮ ਦਾ ਵਿਰੋਧ ਕਰਨ ਦਾ ਐਲਾਨ ਕੀਤਾ ਹੈ ਤੇ ਦੂ ਇਸ ਪੂਰੀ ਘਟਨਾ ਨਾਲ ਪਿੰਡਾਂ 'ਚ ਵੀ ਰੋਸ ਪਾਇਆ ਜਾ ਰਿਹਾ ਹੈ। ਤੇ ਦੱਸ ਦਈਏ, ਗਲਾਡਾ ਦੇ ਵੱਲੋਂ ਆਪਣੀ ਮਰਜ਼ੀ ਦੇ ਨਾਲ ਇਹ ਜ਼ਮੀਨ ਜੋ ਹੈ Acquire ਕਰਨ ਦਾ ਜੋ ਮਤਾ ਪਾਸ ਕੀਤਾ ਗਿਆ ਹੈ ਤੇ ਤਿੰਨ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਜੋ ਹੈ Acquire ਕੀਤੀ ਜਾਏਗੀ ਤੇ ਇਹਨਾਂ ਇਸ Acquire ਕੀਤੀ ਗਈ ਜੋ ਜ਼ਮੀਨ ਹੈ, ਇਸ ਦੀ ਲਿਸਟ ਜੋ ਸਾਹਮਣੇ ਆਈ ਹੈ, ਉਸ ਵਿੱਚ ਕਈ ਪਿੰਡ ਸਾਹਮਣੇ ਆ ਰਹੇ ਨੇ। ਮੋਗਾ ਏਰੀਏ ਦੇ ਪਿੰਡਾਂ ਦੇ ਤੇ ਵੀ ਗਲਾਡਾ ਦੀ ਨਜ਼ਰ ਹੈ। ਇਸ ਤੋਂ ਇਲਾਵਾ ਮੁੱਲਾਪੁਰ, ਜੋਧਾ ਤੇ ਜ਼ਿਆਦਾਤਰ ਪਿੰਡ ਜਗਰਾਉਂ ਤੇ ਮੋਗਾ ਏਰੀਏ ਦੇ ਨਾਲ ਸੰਬੰਧਿਤ ਨੇ। ਪੰਜਾਬ ਦੇ ਪਿੰਡਾਂ ਦੀ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ Acquire ਹੋਣ ਜਾ ਰਹੀ ਹੈ ਤੇ ਤੁਹਾਨੂੰ ਵੀ ਦੱਸ ਦਿੰਦੇ ਹਾਂ ਕਿ ਅਖੀਰ ਕਿਹੜਾ ਪਿੰਡ ਲਿਸਟ ਵਿੱਚ ਹੈ। ਸਾਰੇ ਹੰਬੜਾ, ਮੁੱਲਾਪੁਰ, ਜੋਧਾ, ਮੋਗਾ ਏਰੀਏ ਦੇ ਪਿੰਡ ਗਲਾਡਾ ਦੀ ਨਜ਼ਰ ਦੇ ਵਿੱਚ ਨੇ ਤੇ ਲੁਧਿਆਣਾ ਜ਼ਿਲ੍ਹੇ ਦੇ ਅਰਬਨ ਅਸਟੇਟ ਲਈ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ Acquire ਕਰਨ ਦੀ ਯੋਜਨਾ ਦਾ ਵਿਰੋਧ ਵੀ ਸ਼ੁਰੂ ਹੋ ਗਿਆ। ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਦਾ ਪ੍ਰੋਜੈਕਟ ਵਿੱਚ ਬੱਤੀ ਪਿੰਡਾਂ ਦੀ ਜ਼ਮੀਨ ਆ ਰਹੀ ਹੈ। ਇਸ ਯੋਜਨਾ ਦੇ ਤਹਿਤ Acquire ਕੀਤੀ ਜਾਣ ਵਾਲੀ ਜ਼ਮੀਨ ਮੁੱਲਾਪੁਰ ਦਾਖਾ ਹਲਕੇ ਵਿੱਚ ਪੈਂਦੀ ਹੈ, ਜਦਕਿ ਹਿੱਸਾ ਜਗਰਾਉਂ ਹਲਕੇ ਨਾਲ ਜੁੜਿਆ ਹੋਇਆ ਹੈ। ਜ਼ਮੀਨ Acquire ਕਰਨ ਸ਼ੁਰੂ ਤੋਂ ਪਹਿਲਾਂ ਹੀ ਸੰਬੰਧਿਤ ਪਿੰਡਾਂ ਵਿੱਚ ਵਿਰੋਧ ਸ਼ੁਰੂ ਹੋ ਗਿਆ ਹੈ। ਪਿੰਡਾਂ ਵਿੱਚ ਇਕੱਤਰਤਾ ਕਰਕੇ ਜ਼ਮੀਨ ਨਾ ਦੇਣ ਦੇ ਮਤੇ ਪਾਸ ਕੀਤੇ ਜਾ ਰਹੇ ਨੇ। ਹਲਕਾ ਦਾਖਾ ਤੋਂ ਅਕਾਲੀ ਵਿਧਾਇਕ ਮਨਪ੍ਰੀਤ ਇਆਲੀ ਵੀ ਇਸ ਦੇ ਖਿਲਾਫ ਡਟ ਕੇ ਖੜੇ ਨੇ। ਉਹਨਾਂ ਨੇ ਕਿਸਾਨਾਂ ਨਾਲ ਖੜਨ ਤੇ ਸਰਕਾਰ ਦੇ ਅਜਿਹੇ ਕਦਮ ਦਾ ਵਿਰੋਧ ਕਰਨ ਦਾ ਐਲਾਨ ਕੀਤਾ ਹੈ ਤੇ ਦੂ ਇਸ ਪੂਰੀ ਘਟਨਾ ਨਾਲ ਪਿੰਡਾਂ 'ਚ ਵੀ ਰੋਸ ਪਾਇਆ ਜਾ ਰਿਹਾ ਹੈ। ਤੇ ਦੱਸ ਦਈਏ, ਗਲਾਡਾ ਦੇ ਵੱਲੋਂ ਆਪਣੀ ਮਰਜ਼ੀ ਦੇ ਨਾਲ ਇਹ ਜ਼ਮੀਨ ਜੋ ਹੈ Acquire ਕਰਨ ਦਾ ਜੋ ਮਤਾ ਪਾਸ ਕੀਤਾ ਗਿਆ ਹੈ ਤੇ ਤਿੰਨ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਜੋ ਹੈ Acquire ਕੀਤੀ ਜਾਏਗੀ ਤੇ ਇਹਨਾਂ ਇਸ Acquire ਕੀਤੀ ਗਈ ਜੋ ਜ਼ਮੀਨ ਹੈ, ਇਸ ਦੀ ਲਿਸਟ ਜੋ ਸਾਹਮਣੇ ਆਈ ਹੈ, ਉਸ ਵਿੱਚ ਕਈ ਪਿੰਡ ਸਾਹਮਣੇ ਆ ਰਹੇ ਨੇ। ਮੋਗਾ ਏਰੀਏ ਦੇ ਪਿੰਡਾਂ ਦੇ ਤੇ ਵੀ ਗਲਾਡਾ ਦੀ ਨਜ਼ਰ ਹੈ। ਇਸ ਤੋਂ ਇਲਾਵਾ ਮੁੱਲਾਪੁਰ, ਜੋਧਾ ਤੇ ਜ਼ਿਆਦਾਤਰ ਪਿੰਡ ਜਗਰਾਉਂ ਤੇ ਮੋਗਾ ਏਰੀਏ ਦੇ ਨਾਲ ਸੰਬੰਧਿਤ ਨੇ।